ਉਦੋਂ ਬੱਚੇ ਕਿਸ ਤਰ੍ਹਾਂ ਸੀਗੇ ਜੀ, ਟੀਚਰਾਂ ਦਾ ਕਿਵੇਂ ਸਤਿਕਾਰ ਕਰਦੇ ਸੀ ਜਾਂ ਕੀ ਗੱਲਬਾਤ?
ਦੇਖੋ ਜੀ, ਬੱਚੇ ਕਾਂ ਗਿਆਰੀਆਂ ਦੇ ਵਿੱਚ ਹੁੰਦੀਆਂ ਹੀ ਹੈ।
ਹਾਂਜੀ ਹਾਂਜੀ।
ਅਮੂਮਨ ਜਿਹੜੇ ਹੈਗੇ ਨਾ, ਮਤਲਬ ਕੋਈ ਅੱਸੀ ਪਰਸੈਂਟ ਬੱਚੇ ਸਤਿਕਾਰ ਕਰਦੇ ਟੀਚਰਾਂ ਦਾ ਅਤੇ ਵੀਹ ਪਰਸੈਂਟ ਤਾਂ ਇਹੀ ਉੱਲੂ ਉੱਲੂ ਜਿਹੇ ਹੁੰਦੇ ਹੀ ਹੈ।
ਹਾਂਜੀ। ਹਾਂ, ਜ਼ਿਆਦਾ ਸਤਿਕਾਰ ਵਾਲੇ ਜ਼ਿਆਦਾ ਸੀ, ਹੈ ਨਾ ਜੀ?
ਸਤਿਕਾਰ ਵਾਲੇ ਜ਼ਿਆਦਾ।
ਅਤੇ ਹੋਰ ਕੋਈ ਸਕੂਲ 'ਚ ਤੁਹਾਡੇ ਕੋਈ ਪੁਰਾਣੀ ਗੱਲਬਾਤ ਯਾਦ ਹੋਵੇ ਜਾਂ ਬੱਚਿਆਂ ਨੂੰ ਤੁਸੀਂ ਘੂਰਿਆ ਹੋਵੇ ਜਾਂ ਕੋਈ ਲਾਂਭਾ ਆਇਆ ਹੋਵੇ।
ਮੈਂ ਤਾਂ ਬਹੁਤ ਘੂਰਦਾ ਸੀ ਬੱਚਿਆਂ ਨੂੰ।
ਅੱਛਾ, ਅਤੇ ਮਾਂ ਪਿਓ ਲਾਂਭੇ ਤਾਂ ਨਹੀਂ ਸੀ ਲੈ ਕੇ ਜਾਂਦੇ ਜੀ?
ਨਾ, ਮੇਰੇ ਕੋਲ ਉਲਾਂਭਾ ਲੈ ਕੇ ਆਇਆ ਸੀ ਗੁਰਚਰਨ ਐਮਐਲਏ ਨਿਆਲੇ ਵਾਲੀਆ।
ਅੱਛਾ ਜੀ, ਹਾਂਜੀ।
ਉਹ ਅੱਠਵੀਂ 'ਚ ਪੜ੍ਹਦਾ ਸੀ।
ਅੱਛਾ, ਉਹਦਾ ਬੱਚਾ ਜੀ।
ਉਹਦਾ ਬੱਚਾ।
ਹਾਂਜੀ।
ਨਾਂ ਤਾਂ ਮੈਂ ਉਹਦਾ ਭੁੱਲ ਗਿਆ। ਹੁਣ ਵਕੀਲ ਹੈ ਉੱਥੇ ਚੰਡੀਗੜ੍ਹ।
ਠੀਕ ਹੈ ਜੀ।
ਉਹ ਮੈਨੂੰ, ਮੈਂ ਇੱਕ ਚੰਨ ਗਿਆ ਸੀ, ਕੇਸ ਲਾਇਆ ਹੋਇਆ ਸੀ ਮੇਰਾ ਇੱਕ, ਅਤੇ ਉੱਥੇ ਮੈਨੂੰ ਮਿਲਿਆ ਸੀਗਾ ਉਹ।
ਹਾਂਜੀ ਹਾਂਜੀ। ਅੱਛਾ ਜੀ।
ਹੁਣ ਵੀ ਉਹਨੇ ਮੇਰੇ ਪੈਰੀਂ ਹੱਥ ਲਾਏ ਉੱਥੇ।
ਠੀਕ ਹੈ ਜੀ, ਬਾਅਦ 'ਚ ਹਾਂ।
ਆਹੋ, ਉਹ ਅੱਠਵੀਂ 'ਚ ਪੜ੍ਹਦਾ ਸੀਗਾ ਜੀ, ਮੈਂ ਉਹਨੂੰ ਕੰਮ ਕਿਹਾ ਸੀ।
ਅੱਛਾ।
ਸਕੂਲ ਦਾ ਕੰਮ ਹੀ ਕਹਿਣਾ ਸੀ, ਮੈਂ ਕਿਹੜਾ ਉਹਦੇ ਕੋਲ ਗੰਨੇ ਵਢਾਉਣੇ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਆਹ ਕਰ ਬਾਈ।
ਹਾਂਜੀ।
ਕਹਿੰਦਾ ਨਹੀਂ ਕਰਦਾ।
ਅੱਛਾ, ਤੁਹਾਨੂੰ ਜਵਾਬ ਦੇ ਤਾ ਉਹਨੇ ਮੂੰਹ।
ਮੈਨੂੰ ਕੋਈ ਸਾਫ ਭਰੀ ਜਮਾਤ 'ਚ ਹੀ ਜਵਾਬ ਦੇ ਦਿੱਤਾ ਉਹਨੇ।
ਹਾਂਜੀ।
ਅਤੇ ਮੈਨੂੰ ਆਇਆ ਗੁੱਸਾ, ਮੈਂ ਲੱਫੜ ਜੜਤਾ।
ਅੱਛਾ, ਉਹ ਮੁੰਡੇ ਦੇ, ਹਾਂਜੀ।
ਹਾਂ, ਲੱਫੜ ਵੀ ਮੇਰਾ ਇੰਨਾ ਕਰੜਾ ਸੀਗਾ ਬਈ ਚੀਕਾਂ ਕਢਾ ਦਿੰਦਾ ਸੀ।
ਅੱਛਾ ਜੀ।
ਅਤੇ ਉਹਨੇ ਘਰੇ ਜਾ ਕੇ ਉਹਦੀ ਮਾਂ ਨੂੰ ਦੱਸਤਾ, ਕਿਉਂਕਿ ਬੱਚੇ ਵੱਧ ਤੋਂ ਵੱਧ ਮਾਵਾਂ ਨੂੰ ਹੀ ਦੱਸਦੇ ਹੁੰਦੇ ਆ।
ਠੀਕ। ਹਾਂਜੀ ਹਾਂਜੀ।
ਪਿਓ ਨੂੰ ਤਾਂ ਕਈ ਪਿਓ ਸਖਤ ਹੁੰਦੇ ਆ, ਉਹ ਤਾਂ ਕਹਿੰਦੇ ਚੱਲ ਭੱਜ ਇੱਥੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਉਹ ਮਾਂ ਨੇ ਗੁਰਚਰਨ ਸਿੰਘ ਦੇ ਕੰਨ 'ਚ ਪਾਤੀ ਗੱਲ।
ਬਈ ਹਾਂਜੀ।
ਅਤੇ ਗੁਰਚਰਨ ਸਿੰਘ ਆ ਗਿਆ ਸਕੂਲ 'ਚ ਪ ਪੱਤੋ।
ਅੱਛਾ। ਠੀਕ ਹੈ ਜੀ।
ਕਹਿੰਦੇ ਗਿਆਨੀ ਮਾ
ਇਹ ਗੁਰਚਰਨ ਸਿੰਘ ਮੰਤਰੀ ਸੀਗਾ ਨਾ ਜੀ ਇਹ ਨਿਹਾਲੇ ਵਾਲੇ?
ਉਦੋਂ ਚੀਫ ਪਾਰਲੀਮੈਂਟਰੀ ਸੈਕਟਰੀ ਸੀ ਉਹ।
ਅੱਛਾ ਜੀ।
ਉਹ ਆਇਆ ਵਾ ਸੀ ਘਰੇ।
ਅੱਛਾ, ਅਤੇ ਉਹ ਤੁਹਾਡੇ ਕੋਲ ਲਾਂਭਾ ਲੈ ਕੇ ਆ ਗਿਆ ਬੱਚੇ ਨੂੰ ਨਾਲ ਲੈ ਕੇ।
ਬੱਚਾ ਤਾਂ ਆਇਆ ਵਾ ਸੀ ਸਕੂਲ 'ਚ, ਬੱਚਾ ਰੁਕਿਆ ਨਹੀਂ, ਬੱਚਾ ਸਕੂਲ 'ਚ ਆ ਗਿਆ ਸੀਗਾ।
ਹਾਂਜੀ ਹਾਂਜੀ। ਅੱਛਾ।
ਉਹਨੂੰ ਕਿਹਾ ਵੀ ਤੂੰ ਚੱਲ, ਮੈਂ ਆਉਣਾ।
ਹਾਂਜੀ।
ਉਹ ਬੱਚਾ ਪਹਿਲਾਂ ਆ ਗਿਆ, ਉਹ ਮਗਰੋਂ ਆਇਆ।
ਅੱਛਾ ਜੀ, ਗੁਰਚਰਨ ਸਿੰਘ।
ਅਤੇ ਉਹ ਕਹਿੰਦਾ ਹਾਂ, ਉਹਨੇ ਕੁਛ ਨਹੀਂ ਪੁੱਛਿਆ, ਉਹ ਕਹਿੰਦਾ ਸਮਾਧ ਵਾਲਾ ਮਾਸਟਰ ਕਿੱਥੇ ਦੱਸੋ।
ਹਾਂਜੀ।
ਮੈਂ ਕਿਤੇ ਨੇੜੇ ਸੀ, ਮੈਂ ਕਿਹਾ ਆ ਜਾਓ ਗੁਰਚਰਨ ਸਿੰਘ, ਮੈਂ ਹੀ ਹਾਂ।
ਹਾਂਜੀ।
ਕਹਿੰਦਾ ਤੈਨੂੰ ਤਾਂ ਮੈਂ ਜਾਣਦਾ ਯਾਰ। ਮੈਂ ਕਿਹਾ ਵੀ ਜਾਣਦੇ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਹਾਂ। ਹਾਂਜੀ।
ਕਹਿੰਦਾ ਸਾਡੇ ਮੁੰਡੇ ਨੂੰ ਮਾਰਿਆ ਤੂੰ। ਮੈਂ ਕਿਹਾ ਇਹਨੂੰ ਪੁੱਛ ਕੀ ਬੋਲਿਆ ਸੀ,
ਅੱਛਾ ਜੀ।
ਕਿਉਂ ਹੋਇਆ ਦਾ। ਕਹਿੰਦਾ ਮੈਨੂੰ ਇਹਨਾਂ ਨੇ ਕੰਮ ਕਿਹਾ ਕਿ ਮੈਂ ਕਿਹਾ ਨਹੀਂ ਕਰਦਾ।
ਹਾਂਜੀ।
ਉਹਨੇ ਮਾਰ ਲੱਫੜ ਮਾਰਿਆ ਖਿੱਚ ਕੇ ਡੈਸਕ ਤੇ, ਉਹਨੇ ਘੁਮਾ ਕੇ ਮਾਰਿਆ ਪਰਾਂ ਆਪਦੇ ਮੁੰਡੇ ਦੇ ਲੱਗਾ।
ਅੱਛਾ, ਆਪਦੇ ਮੁੰਡੇ ਦੇ ਹੀ ਮਾਰਿਆ ਲੱਫੜ।
ਕਹਿੰਦਾ ਸਾਲਿਆ ਤੂੰ, ਨਾਲੇ ਗਾਲ ਵੀ ਕੱਢੀ ਉਹਨੇ।
ਅੱਛਾ।
ਕਹਿੰਦਾ ਸਾਲਿਆ ਤੂੰ ਟੀਚਰ ਤੇ ਆਖੇ ਨਹੀਂ ਲੱਗਦਾ, ਸਾਡੇ ਕਿੱਥੋਂ ਲੱਗੇਗਾ।
ਹਾਂਜੀ ਹਾਂਜੀ। ਇਹੋ ਜਿਹਾ ਮਾਹੌਲ ਸੀਗਾ, ਇੰਨਾ ਮ ਮਾਹੌਲ ਵਧੀਆ ਸੀ, ਹੈ ਨਾ?
ਉਦੋਂ ਇਹਨਾਂ ਸਤਿਕਾਰ ਸੀ। ਹਾਂਜੀ।
ਅੱਛਾ, ਬਾਅਦ 'ਚੋਂ ਮੁੰਡਾ ਪੜ੍ਹ ਕੇ ਵਕੀਲ ਲੱਗ ਗਿਆ ਨਹੀਂ?
ਹਾਂ, ਪੜ੍ਹ ਗਿਆ, ਉਹ ਵਕੀਲ ਬਣ ਗਿਆ। ਮੈਂ ਚੰਡੀਗੜ੍ਹ ਗਿਆ ਜਾਂਦਾ ਰਹਿੰਦਾ ਸੀ, ਹੁਣ ਤਾਂ ਦਸ ਬਾਰਾਂ ਸਾਲ ਹੋ ਗਏ ਮੈਥੋਂ ਜਾਇਆ ਨਹੀਂ ਜਾਂਦਾ ਕਿਤੇ ਵੀ।
ਅੱਛਾ, ਪੂਰਾ ਸਤਿਕਾਰ ਕਰਦਾ ਤੁਹਾਡਾ ਹੁਣ।
ਪੂਰਾ ਸਤਿਕਾਰ ਹੁਣ ਵੀ ਕਿ ਜਾ ਵੜੀਏ ਨਾ, ਉਹਦੀ ਮਜਾਲ ਨਹੀਂ ਵੀ ਉਹ ਪਾਸੇ ਹੋ ਜੇ।
ਹਾਂਜੀ। ਦੀ ਕੋਈ ਤੁਹਾਡੇ ਯਾਦ ਹੋਵੇ ਕੋਈ ਘਟਨਾ?
ਦੇਖੋ ਜੀ, ਘਟਨਾਵਾਂ ਤਾਂ ਬਹੁਤ ਹੁੰਦੀਆਂ ਸਕੂਲਾਂ 'ਚ ਅਤੇ ਸਾਰੀਆਂ ਨਾ ਯਾਦ ਰਹਿੰਦੀਆਂ।
ਹਾਂਜੀ। ਅੱਛਾ।